ਕਾਸ਼ ਬਾਈ।
ਹਾਂ, ਕਿਵੇਂ ਆ?
ਠੀਕ ਆ ਬਾਈ।
ਆ ਜਾ ਅੰਦਰ।
ਨਹੀਂ ਨਹੀਂ ਬਈ, ਅੰਦਰ ਤਾਂ ਨਹੀਂ, ਮੈਂ ਤਾਂ ਕਾਹਲੀ ਆ ਯਾਰ।
ਹੂੰ ਹੂੰ
ਮੈਂ ਨਾ ਅਸਲ 'ਚ ਤੇਰੀ ਕੋਠੀ ਵੇਂਦਾ ਰਿਹਾ ਪਹਿਲਾਂ, ਨਕਸ਼ਾ ਜਿਹਾ ਲੈਣ ਆਇਆ ਮੈਂ ਤਾਂ।
ਅੱਛਾ
ਤੈਨੂੰ ਪਤਾ ਮੈਂ ਵੀ ਘਰ ਜਾ ਪਾਉਣਾ ਯਾਰ।
ਅੱਛਾ ਅੱਛਾ, ਉਹ ਤਾਂ ਕੋਈ ਗੱਲ ਨਹੀਂ, ਗੁੱਸਾ ਨਾ ਕਰੀ ਯਾਰ। ਤੇਰੇ ਵਧੀਆ ਡਾਟਾ ਲੱਗਣਾ, ਹਜੇ ਦਸ ਸਾਲ ਕਿਤੇ ਨਹੀਂ ਜਾਂਦੀਆਂ। ਤੂੰ ਉਹ ਪਾ ਕੇ ਕੀ ਕਰਨਾ ਯਾਰ? ਪਤਾ ਕੀ ਗੱਲ ਆ, ਖਰਚਾ ਬਹੁਤ ਜ਼ਿਆਦਾ ਹੁੰਦਾ, ਤਸੱਲੀਆਂ ਹੋਊਗਾ ਮੇਰੀਆਂ ਤਾਂ ਅੱਗੇ।
ਨਹੀਂ ਨਹੀਂ, ਪਤਾ ਕੀ ਗੱਲ ਆ ਬਾਈ, ਹੁਣ ਸਾਡੇ ਸਾਰੇ ਆਂਢ ਗੁਆਂਢ ਚ ਕੋਠੀਆਂ, ਇੱਕ ਜਦੋਂ ਯਾਰ ਰਿਸ਼ਤੇਦਾਰ ਆਉਂਦੇ ਆ ਤਾਂ ਨੱਕ ਜਾਂ ਨਹੀਂ ਰਹਿੰਦਾ ਬੰਦੇ ਦਾ।
ਹੂੰ
ਬਾਕੀ ਗੱਲ ਹੋਰ ਆ ਬਾਈ, ਮੇਰਾ ਪਤਾ ਕੀ ਸੁਪਨਾ ਐ?
ਹੂੰ
ਡਰਾਇੰਗ ਰੂਮ ਹੋਵੇ, ਵਿੱਚ ਸੋਫੇ ਲੱਗੇ ਹੋਣ ਤੇ ਚਾਹ ਉੱਥੇ ਹੀ ਆਵੇ।
ਚਲੋ ਇਹ ਤਾਂ ਆਪਦੀ ਆਪਦੀ ਫਿਰ ਸ਼ਰਧਾ ਹੁੰਦੀ ਆ। ਕਿੰਨਾ ਕੁ ਬਜਟ ਲੈ ਕੇ ਚੱਲਿਆ, ਕਿੰਨੇ ਕੁ ਪੈਸੇ ਪੂਸੇ ਆ ਤੇਰੇ ਕੋਲੇ ਫਿਰ?
ਬਾਈਟ ਤੂੰ ਮੰਨ ਲਾ ਬਾਈ, ਹੋਊਗਾ ਮੇਰੇ ਕੋਲੇ ਅੱਸੀ ਪਚਾਸੀ ਹਜ਼ਾਰ ਰੁਪਏ ਤਾਂ ਹੋਊਗਾ।
ਕਿੰਨੇ?
ਅੱਸੀ ਪਚਾਸੀ ਹਜ਼ਾਰ।
ਉਹ ਜਿੰਨੇ ਤੇਰੇ ਕੋਲ ਪੈਸੇ ਆ ਨਾ, ਜਦੋਂ ਘਰੇ ਮਿਸਤਰੀ ਲੱਗਦੇ ਆ, ਇੰਨੇ ਕੁ ਦੀ ਤਾਂ ਆਂਢ ਗੁਆਂਢ ਵਾਲੇ ਸਲਾਹਾਂ ਦੇਣੇ, ਚਾਹ ਚੂਈ ਪੀ ਜਾਂਦੇ ਆ। ਉਹ ਇੱਕ ਗੱਲ ਆ, ਜੇ ਤੇਰੇ ਖੇਤ ਦਾ ਗਵਾਂਢੀ ਤਗੜਾ, ਫਿਰ ਤੂੰ ਜਿੱਡੀ ਵੱਡੀ ਮਰਜ਼ੀ ਕੋਠੀ ਦਾ ਨਕਸ਼ਾ ਬਣਾ ਸਕਦਾ।
ਉਹ ਕਿਵੇਂ ਬਾਈ?
ਜਿਹੜੇ ਹਿਸਾਬ ਨਾਲ ਤੂੰ ਆਣਾ ਮੈਂ ਸੋਫਿਆਂ ਤੇ ਬੈਠਾ ਹੀ ਚਾਹ ਪੀਵਾਂ, ਉਹ ਤਾਂ ਫਿਰ ਪੈਲੀ ਵੇਚ ਕੇ ਪੀਤੀ ਜਾ ਸਕਦੀ ਹੈ।
ਓਏ ਆ ਜਾ, ਮੜਾ ਕੰਮ ਚੱਲ ਕੇ ਆਉਣਾ ਯਾਰ।
ਉਹ ਐ ਨਹੀਂ ਜਾਇਆ ਜਾਂਦਾ, ਮੇਰੀ ਮਾਂ ਗਾਲਾਂ ਦਿੰਦੀ ਆ, ਪਹਿਲਾਂ ਉਹਨੂੰ ਬਹਾਨਾ ਲਾ ਕੇ ਆਉਣਾ ਕੋਈ।
ਓਏ ਬਹਾਨਾ ਯਾਰ ਬਈ ਤੇਰਾ ਨਹੀਂ ਬਹਾਨਾ ਚੱਲਦਾ ਤੇਰੀ ਮਾਂ ਮੂਰੇ, ਮੈਨੂੰ ਪਤਾ ਉਹ ਬਹੁਤ ਹੁਸ਼ਿਆਰ ਹੈ। ਹਾਂ ਚੱਲੂ ਚੱਲੂਗਾ।
ਚੱਲੂਗਾ। ਹਾਂ ਹਾਂ
ਚੱਲ ਐ ਸਮਝ ਲੈ ਵੀ ਮੈਂ ਤੇਰੀ ਮਾਂ, ਠੀਕ ਹੈ, ਤੂੰ ਬਹਾਨਾ ਲਾਉਣਾ ਹੈ।
ਹਾਂ।
ਲੈ ਲਾ ਹੁਣ ਲੱਗ ਜੂ ਪਤਾ ਚੱਲੂਗਾ ਨਾ।
ਮੰਮੀ, ਮੈਂ ਮਾੜਾ ਜਿਹਾ ਬਿੱਲੇ ਨਾਲ ਜਾ ਕੇ ਆਉਣਾ ਬਰੇਟੇ, ਉਹਨਾਂ ਦੇ ਆੜਤੀ ਤੱਕ ਕੰਮ ਹੈ।
ਉਹ ਰਹਿਣ ਦੇ ਵੇ, ਕਿਤੇ ਨਹੀਂ ਜਾਣਾ ਹੈਗਾ, ਆਪੇ ਜਾਊਗਾ ਆੜਤੀ ਨੂੰ ਦੱਸ ਗਾਂ ਦੀ, ਉਹ ਵੀਹ ਕਿੱਲਿਆਂ ਦੀ ਖੇਤੀ ਕਰਦਾ ਹੈ। ਬੈਠਾ ਰਹਿ ਅੰਦਰ।
ਅਮ, ਅਹ, ਮੰਮੀ, ਮੈਂ ਨਾ ਉੱਥੇ ਗਰਾਊਂਡ ਬਣਾਉਂਦੇ ਨੇ, ਮੈਂ ਉਹਨਾਂ ਕੋਲੇ ਜਾ ਕੇ ਆਉਣਾ ਮਾੜਾ ਜਿਹਾ।
ਗਰਾਊਂਡ ਨੂੰ ਤੂੰ ਕਿੱਦੇ ਖੁਸ਼ੀ ਵਾਂਗੂ ਜੱਫੇ ਲਾਏ ਨੇ, ਬੈਠਾ ਰਹਿ ਵੇ, ਘਰੇ ਤਾਂ ਤੇਥੋਂ ਕੰਮ ਹੁੰਦਾ ਨਹੀਂ, ਗਰਾਊਂਡ 'ਚ ਜਾਣਾ ਤੈਂ। ਹਾਂ
ਮ- ਮੰਮੀ, ਮੇਰਾ ਪਾਪਾ ਮੁੱਕ ਗਿਆ, ਮੈਂ ਉੱਥੇ ਜਾ ਕੇ ਆਉਣਾ।
ਵਧੀਆ ਹੋਇਆ ਖਹਿੜਾ ਛੁੱਟ ਗਿਆ, ਮੁੱਕ ਗਿਆ। ਮੈਂ ਤਾਂ ਕਿੱਦਾਂ ਦੀ ਕਹਿੰਦੀ ਤੀ ਤੂੰ ਵੀ ਮੁੱਕ ਜਾ, ਪਰ ਆਹ ਨਿਬੜੇ ਫਾਹਾ ਤੁਹਾਡਾ।
ਇਹ ਵੀ ਨਹੀਂ ਚੱਲਦਾ, ਪਾਪੇ ਵਾਲਾ ਤਾਂ ਬੜਾ ਖਤਰਨਾਕ ਹੈ।
ਉਹ ਕਾਹਨੂੰ ਚੱਲਦਾ ਬਾਈ, ਮੰਮੀਆਂ ਨਹੀਂ ਗੋਲਦੀਆਂ ਹੈਗੀਆਂ ਭਾਪੇ ਭੂਪਿਆਂ ਨੂੰ, ਕਿਤੇ ਹੋਰ ਫਿਰਦੀ ਹੋਵੇਂ ਆ ਫਿਰਦਾ ਹੋਵੇਂ।
ਅਹ, ਮੰਮੀ ਮੰਮ- ਮੰਮੀ ਮੰਮੀ ਖੇਤ ਨਾ ਪਾਣੀ ਛੱਡ ਰੱਖਿਆ, ਕਣਕ ਡੁੱਬ ਜੂਗੀ ਪੈ ਜਾਣਾ।
ਹੋਰ ਦੇਖ, ਤੇਰੇ ਚਾਚੇ ਨੂੰ ਕਹਿਤਾ ਤੀ ਮੈਂ ਵੀ ਪਾਣੀ ਲਾਇਆ ਹੋਇਆਗਾ ਭਾਈ, ਗੌਰ ਰੱਖੀ, ਬੈਠਾ ਰਹਿ ਘਰੇ।
ਮੈਂ ਤਾਂ ਜਾਂਦਾ ਨਹੀਂ, ਮੈਂ ਇਕੱਲੇ ਹੀ ਵਗ ਜਾ।
ਉਹ ਲੈ ਬਜ਼ਾਰਾ ਥੋੜੀ ਹੁੰਦਾ ਫਿਰ, ਹੁਣ ਬਹਾਨਾ ਤਾਂ ਹੁਣ ਕੋਈ ਵਧੀਆ ਚਾਹੀਦਾ ਤੀ।
ਕਿਹਦਾ ਜਵਾਕ ਹੈ ਓਏ ਇਹ?
ਉਹ ਇਹ ਭਾਣਜਾ ਯਾਰ, ਕੈਨੇਡਾ ਤੋਂ ਆਇਆ, ਉਧਰ ਹੀ ਜੰਮਿਆ ਇਹ।
ਅੱਛਾ ਅੱਛਾ, ਤਾਂ ਹੀ ਕੱਦੂ ਓਏ, ਤਾਂ ਹੀ ਦੇਖ ਖੁੱਚ ਤਾਂ ਦੇਖ ਲੈ ਕਿੱਡੀ ਐ।
ਹਾਂ ਗੱਲ ਪੱਕੀ ਆ ਓਏ, ਖੁੱਚ ਤਾਂ ਇਹਦੀ ਸੰਦੀਪ ਲੁੱਦਰ ਨਾਲੋਂ ਵੀ ਟੱਪੀ ਪਈ ਐ।
ਹਾਂ।
ਹਾਂ ਓਏ, ਆਪਣੇ ਵਾਲੇ ਦਾ ਕੰਜ ਦੇ ਤਾਂ ਖੁੱਚਾਂ ਦਾ ਵੀ ਫਰਕ ਹੈ ਕੈਨੇਡਾ ਕੰਨੀ ਹਨਾ, ਆਪਣੇ ਵਾਲੇ ਤਾਂ ਉਹੋ ਜਿਹੇ ਕਹਿੰਦੇ ਪੱਟ ਹੁੰਦੇ ਨੇ ਜਿਹੇ ਜਿਹੀ ਦੀ ਖੁੱਚ ਐ।
你别笑。